ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਮੇਰੇ YouTube channel Mister and Missus Sibia Couple. ਹਾਂਜੀ, ਮੈਂ ਬਹੁਤ ਸੋਹਣਾ ਕੁੜਤਾ ਸੂਟ ਹੈ ਜਿਹੜਾ ਉਹ ਤਿਆਰ ਕੀਤਾਗਾ ਪਾਕਟ ਲਗਾ ਕੇ। ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਸੀ ਪਿਛਲੀ ਵਾਰ, ਇੱਕ ਵਾਰੀ ਮੈਂ ਕੁੜਤਾ ਸੂਟ ਤਿਆਰ ਕੀਤਾ ਸੀਗਾ, ਠੀਕ ਆ। ਤੇ ਇਹਦੀ ਮੈਂ ਪ੍ਰੋਪਰ ਡਿਟੇਲ ਤੁਹਾਨੂੰ ਦੇ ਦਿੰਨੀ ਆ, ਠੀਕ ਹੈ। ਬੱਚੇ, ਇਹਨਾਂ ਦੀ ਨਾ ਹਜੇ ਵੀਡੀਓ ਬਣਾਉਣੀ ਆ।
ਓਕੇ ਦੀਦੀ।
ਰੱਖ ਦੋ ਪੁੱਤਰ, ਪ੍ਰੋਪਰ ਇਹਨਾਂ ਦੀ ਵੀਡੀਓ ਬਣਾਉਣੀ ਆ। ਵੀਡੀਓ ਬਣਾ ਕੇ ਫਿਰ ਪੈਕ ਕਰਾਂਗੇ ਇਹਨਾਂ ਨੂੰ। ਨਾਲੇ ਸੂਟ ਦੀ ਡਿਜ਼ਾਈਨਿੰਗ ਆਪਾਂ ਦਿਖਾ ਦਾਂਗੇ ਆਹ ਵਾਲੇ ਦੀ, ਕੁੜਤੇ ਦੀ, ਨਾਲੇ ਜਿਹੜਾ ਦੂਸਰਾ ਸੂਟ ਆ ਮੇਰਾ, ਉਹਦੀ ਆਪਾਂ ਡਿਜ਼ਾਈਨਿੰਗ ਦਿਖਾ ਦਿੰਦੇ ਆ, ਠੀਕ ਆ। ਰੱਖ ਦਿਓ ਇੱਕ ਵਾਰ, ਹੂੰ ਸਾਰੇ ਰੱਖ ਦਿਓ ਇੱਕ ਵਾਰੀ ਇੱਥੇ। ਲਓ ਬਈ, ਕਰਤੇ ਆਪਾਂ ਪੈਕ, ਠੀਕ ਆ। ਪੋਸਟ ਆਫਿਸ ਭੇਜ ਰਹੇ ਆ ਕਿਉਂਕਿ ਕਲਾਇੰਟਸ ਦੀ ਬਹੁਤ ਜ਼ਿਆਦਾ ਕੰਪਲੇਂਟ ਆ ਰਹੀ ਸੀਗੀ ਵੀ ਦੀਦੀ, ਜਦੋਂ ਪ੍ਰਾਈਵੇਟ ਕੰਪਨੀ ਨਾਲ ਆਪਾਂ ਭੇਜਦੇ ਹਾਂ ਤਾਂ ਪਿੰਡਾਂ 'ਚ ਨਹੀਂ ਕੋਰੀਅਰ ਜਾਂਦਾ, ਤਾਂ ਇਦਾਂ ਜਿਹੜਾ ਕੋਰੀਅਰ ਆ ਉਹ ਉਹਨਾਂ ਦੇ ਘਰ ਤੱਕ ਪਹੁੰਚ ਜਾਂਦਾ ਗਾ। ਰੱਖਿਆ ਪੁੱਤ ਪਿਛਲੀ ਸੀਟ ਤੇ, ਤੇਰਾ ਵੀਰਾ ਕਰਿਓ ਕੋਰੀਅਰ। ਹਾਂਜੀ ਗਰਲਸ, ਸਾਰਿਆਂ ਜਣਿਆਂ ਨੂੰ ਵੇਟ ਸੀਗੀ ਵੀ ਜਲਦੀ ਜਲਦੀ ਕੁੜਤਾ ਸੂਟ ਆ ਜਿਹੜਾ ਹਨਾ, ਤੁਸੀਂ ਬਹੁਤ ਪਿਆਰ ਦਿੱਤਾ ਸੀ ਬਲੂ ਵਾਲੇ ਕੁੜਤੇ ਸੂਟ ਨੂੰ। ਹੁਣੇ ਹੁਣੇ ਇੱਕ ਕਲਾਇੰਟ ਸਾਡੇ ਤੋਂ ਉਹ ਸੂਟ ਬਾਏ ਵੀ ਕਰਕੇ ਲੈ ਕੇ ਗਿਆ। ਦੋ ਤਿੰਨ ਕੁੜਤੇ ਸੂਟ ਦੇ ਸਾਨੂੰ ਉਹਦੇ ਆਰਡਰ ਆ ਗਏ ਸੀਗੇ। ਜਸਟ ਅਸੀਂ ਵੈਸੇ ਕਿਸੇ ਦਾ ਨਾਰਮਲ ਬਣਾਇਆ ਸੀਗਾ, ਤਾਂ ਇੱਕ ਮੈਂ ਆਹ ਬਣਾਇਆਗਾ, ਇਹਦੇ ਨਾਲ ਦੇ ਆਪਣੇ ਕੋਲ ਪਏ ਆ ਸੂਟ, ਠੀਕ ਹੈ। ਤੇ ਸਟ੍ਰੇਟ ਸਲਵਾਰ, ਸਲਵਾਰ ਤੇ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ। ਕਲੋਜ਼ ਤੋਂ ਦਿਖਾ ਦੇ ਪੁੱਤਰ ਡਿਜ਼ਾਈਨ। ਸਲਵਾਰ ਤੇ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ, ਠੀਕ ਹੈ। ਚਿਕਨ ਦਾ ਵਰਕ ਕੀਤਾ ਹੋਇਆ ਤੇ ਪੌਂਚੇ ਤੇ ਆਪਾਂ ਡਿਜ਼ਾਈਨ ਕੀਤਾ ਹੋਇਆ। ਇਦਾਂ ਹੀ ਆਪਾਂ ਬਾਂਹ ਤੇ ਡਿਜ਼ਾਈਨ ਕੀਤਾ ਹੋਇਆ, ਉਹ ਵੀ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤੇ ਗਲਾ ਆਪਾਂ ਬਿਲਕੁਲ ਸ਼ਾਰਟ ਬਣਾਇਆ ਹੋਇਆ ਹੈਗਾ ਤੇ ਗੋਲ ਘੇਰੇ ਵਾਲਾ ਕੁੜਤਾ, ਤੇ ਕੁੜਤੇ ਤੁਸੀਂ ਦੇਖ ਸਕਦੇ ਹੋ ਮੈਂ ਪਾਕਟ ਲਗਾਈਆਂ ਹੋਈਆਂ ਨੇ, ਠੀਕ ਹੈ। ਤੇ ਕਿਸੇ ਨੇ ਵੀ ਇਹ ਵਾਲਾ ਸੂਟ ਆਰਡਰ ਕਰਨਾ ਤਾਂ ਕਾਟਨ ਦੇ ਉੱਪਰ ਬਣਿਆ ਹੋਇਆ, ਪਿਓਰ ਕਾਟਨ ਦਾ ਕੱਪੜਾ ਹੈਗਾ ਜੀ, ਠੀਕ ਹੈ। ਤੇ ਪਿਓਰ ਖਾਦੀ ਦੀ, ਖਾਦੀ ਕਾਟਨ ਦੀ, ਪਿਓਰ ਖਾਦੀ ਕਾਟਨ ਦੀ ਸਲਵਾਰ। ਕਿਸੇ ਨੇ ਵੀ ਆਰਡਰ ਕਰਨਾ ਇਹ ਕੁੜਤਾ ਸੂਟ, ਜਲਦੀ ਤੋਂ ਜਲਦੀ ਆਪਣਾ ਆਰਡਰ ਦੇ ਸਕਦੇ ਹੋ। ਇਹਦੇ ਨਾਲ ਦੇ ਆਪਣੇ ਕੋਲ ਕਿੰਨੇ ਪੀਸ ਆ? ਅੱਠ ਸੂਟ ਆ ਨਾ?
ਹਾਂਜੀ ਦੀਦੀ, ਪਏ ਆ।
ਅੱਠ ਸੂਟ ਆ ਕਿ ਛੇ ਨੇ? ਮੈਨੂੰ ਲੱਗਦਾ ਇਹ ਸੱਤ ਸੂਟ ਸੀਗੇ, ਛੇ ਜਾਂ ਅੱਠ ਹੋਣਗੇ।
ਸੱਤ, ਹਾਂਜੀ।
ਤੇ ਮੈਨੂੰ ਪਤਾ ਵੀ ਅੱਜ ਅੱਜ ਇਹ ਸੇਲ ਹੋ ਜਾਣੇ ਆ, ਤਾਂ ਜਲਦੀ ਜਲਦੀ ਆਰਡਰ ਕਰ ਦਿਓ ਬਾਹਠ ਅੱਠ ਸੌ ਇਕੱਤੀ ਸਤੱਤਰ ਇੱਕ ਸੌ ਸੱਤਰ ਵਾਲੇ ਨੰਬਰ ਤੇ। ਕਲੋਜ਼ ਤੋਂ ਵੀ ਮੈਂ ਪ੍ਰਿੰਟ ਦੀ ਤੁਹਾਨੂੰ ਫੋਟੋ ਦਿਖਾ ਦਿੰਦੀ ਆ, ਵੇਟ ਕਰੋ, ਇੱਥੇ ਹੀ ਪਿਆ ਮੇਰੇ ਕੋਲ ਬਾਹਰ ਇਹ ਪ੍ਰਿੰਟ। Then ਤੁਹਾਨੂੰ ਦੂਸਰਾ ਸੂਟ ਵੀ ਮੈਂ ਵੀਅਰ ਕਰਕੇ ਉਹ ਵੀ ਪ੍ਰੋਪਰ ਦਿਖਾਉਂਗੀ। ਆਹ ਦੇਖੋ, ਆਹ ਤਾਂ ਬਾਟਮ ਆ ਇਹਦੀ, ਠੀਕ ਹੈ, ਤੇ ਆਹ ਸ਼ਰਟ ਆ, ਆਹ ਮੈਚਿੰਗ ਸੂਟ ਹੈ ਇਹ। ਕਿਸੇ ਨੂੰ ਵੀ ਇਹ ਵਾਲਾ ਸੂਟ ਚਾਹੀਦਾਗਾ, ਆਰਡਰ ਕਰਨਾਗਾ ਤਾਂ ਤੁਸੀਂ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਆ ਜਿਹੜਾ ਇਹ, ਮੈਨੂੰ ਤਾਂ ਬਹੁਤ ਪਿਆਰਾ ਲੱਗਿਆ। ਤੁਸੀਂ ਵੀ ਜੇ ਕਿਸੇ ਨੇ ਆਰਡਰ ਕਰਨਾ ਤਾਂ ਕਰ ਸਕਦੇ ਹੋ।
ਲੈ ਵੀ ਕੱਟ ਦੀ, ਅੱਗੇ ਅਗਲਾ ਦਿਖਾਈਏ।
ਇਸ ਆ ਦੇਖ ਨਾ, ਇੱਕ ਮਿੰਟ ਦੀਦੀ।
ਹਾਂਜੀ ਬਾਈ, ਕੋਈ ਗੱਲ ਨਹੀਂ, ਖੜ ਜਾਓ। ਹਾਂਜੀ ਬਾਈ, ਇੱਕ ਸੂਟ ਆਹ ਵਾਲਾ ਉੱਤੇ ਮੈਂ ਤੁਹਾਨੂੰ ਡੰਮੀ ਤੇ ਪਾ ਕੇ ਦਿਖਾਇਆ ਸੀਗਾ। ਇਹਦੇ ਨਾਲ ਚੁੰਨੀ ਹੁਣ ਜਿਹੜੀ ਹੈਗੀ ਆ ਉਹ ਰੈਡੀ ਹੋ ਗਈ ਹੈ, ਠੀਕ ਹੈ। ਇਹਦੀ ਬਾਟਮ ਤੇ ਵਰਕ ਆ, ਦੇਖੋ ਤੁਸੀਂ, ਮੈਂ ਜ਼ੂਮ ਕਰਕੇ ਦਿਖਾ ਦਿੰਦੀ, ਜ਼ੂਮ ਕਰਕੇ ਦਿਖਾ ਦੂੰਗਾ। ਆਹ ਵਾਲਾ ਬਾਟਮ ਤੇ ਵਰਕ ਆਊਗਾ, ਸਟ੍ਰੇਟ ਬਾਟਮ ਆ, ਠੀਕ ਹੈ, ਬਣੀ ਹੋਈ। Then ਇਹ ਵਾਲਾ ਆਊਗਾ ਬਾਹਾਂ ਤੇ ਵਰਕ, ਬੈਲ ਸ਼ੇਪ ਬਾਂਹ ਗੀ, ਠੀਕ ਹੈ, ਪੂਣੀ ਬਾਂਹ ਬਟ ਬੈਲ ਸ਼ੇਪ। ਨੈਕ ਦਾ ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ, ਠੀਕ ਹੈ। ਵਿਦਆਊਟ ਤੁਸੀਂ ਜੇ ਕਿਸੇ ਨੇ ਵਿਦਆਊਟ ਸਟਿਚਿੰਗ ਲੈਣਾਗਾ, ਮਤਲਬ ਕਿ ਉਹ ਵੀ ਲੈ ਸਕਦੇ ਹੋ, ਵਿਦਆਊਟ ਦੁਪੱਟਾ ਲੈਣਾ ਵਿਦਆਊਟ ਦੁਪੱਟਾ ਲੈ ਸਕਦੇ ਹੋ, ਠੀਕ ਹੈ। ਤਾਂ ਤਾਂ ਲੁੱਕ ਇੱਦਾਂ ਆਊਗੀ, ਥੋੜੀ ਜਿਹੀ ਉੱਚੀ ਸ਼ਰਟ ਬਣਾ ਸਕਦੇ ਹੋ। ਜੇ ਤੁਸੀਂ ਦੁਪੱਟੇ ਦੇ ਨਾਲ ਲੈਣਾ ਤਾਂ ਮੈਂ ਦੁਪੱਟਾ ਵੀ ਡਾਈ ਕਰਵਾਇਆਗਾ, ਹਾਂ, ਫੁੱਲ ਪਿਓਰ ਦੁਪੱਟਾ ਗਾ, ਠੀਕ ਹੈ। ਤੇ ਇਹਦੇ ਵਿੱਚ ਮੈਂ ਪਿੰਕ ਕਲਰ ਯੂਜ਼ ਕੀਤਾ ਕਿਉਂਕਿ ਜਿਹੜਾ ਵਰਕ ਦੇ ਵਿੱਚ ਆ ਉਹ ਲਾਈਟ ਪਿੰਕ ਕਲਰ ਯੂਜ਼ ਕੀਤਾ ਹੋਇਆ, ਤੇ ਵਾਈਟ ਕਲਰ ਦੀ ਮੈਂ ਹੈਂਗਿੰਗ ਲੈਸ ਲਗਾਈ ਆ ਪੱਲਿਆਂ ਤੇ ਬਸ। ਇਹ ਵੀ ਕਾਟਨ ਤੇ ਬਣਿਆ ਹੋਇਆ ਹੈਗਾ, ਠੀਕ ਹੈ। ਤੇ ਕਿਸੇ ਨੇ ਵੀ ਆਰਡਰ ਕਰਨਾ, ਇਹ ਵਾਲਾ ਸੂਟ ਵੀ ਆਰਡਰ ਕਰ ਸਕਦੇ ਹੋ। ਇਹਦੇ ਨਾਲ ਦੇ ਆਪਣੇ ਕੋਲ ਸੱਤ ਸੂਟ ਹੈਗੇ ਆ। ਕਿਸੇ ਨੇ ਵੀ ਆਰਡਰ ਕਰਨਾ ਤਾਂ ਆਪਦਾ ਜਲਦੀ ਤੋਂ ਜਲਦੀ ਆਰਡਰ ਕਰ ਦਿਓ, ਠੀਕ ਹੈ, ਕਿਉਂਕਿ ਮੇਰੇ ਕੋਲ ਸੂਟ ਆ ਜਿਹੜੇ ਉਹ ਨਾਲ ਦੀ ਨਾਲ ਸੇਲ ਹੋ ਜਾਂਦੇ ਆ। ਇਹਦੇ ਨਾਲ ਦੇ ਤਿੰਨ ਚਾਰ ਸੂਟ ਤਾਂ ਇਕੱਲੇ ਕੁੜਤੇ ਸਟਾਈਲ ਦੇ ਹੀ ਆਪਣੇ ਪਹਿਲਾਂ ਹੀ ਸੇਲ ਹੋ ਚੁੱਕੇ ਆ, ਠੀਕ ਹੈ। ਜਸਟ ਮੈਂ ਉਹ ਬਲੌਗ ਪਾਇਆ ਸੀਗਾ, ਹੋਰ ਕੁਛ ਨਹੀਂ। ਤੇ ਜੇ ਕਿਸੇ ਨੇ ਇਹ ਵਾਲਾ ਸੂਟ ਆਰਡਰ ਕਰਨਾ ਤਾਂ ਤੁਸੀਂ ਇਹ ਵਾਲਾ ਕਰ ਸਕਦੇ ਹੋ, ਠੀਕ ਹੈ। ਤੇ ਵਰਕ ਤੁਸੀਂ ਇਦਾਂ ਇਹ ਪੈਚ ਵਰਕ ਹੋਇਆ ਹੋਇਆਗਾ, ਸਾਰਾ ਮਸ਼ੀਨ ਵਰਕ ਆ। ਲਓ ਜੀ, ਠੀਕ ਹੈ ਜੀ। ਤਾਂ ਜਲਦੀ ਜਲਦੀ ਆਰਡਰ ਕਰੋ। ਇਹ ਮੈਂ ਥੋੜਾ ਜਿਹਾ ਲੂਜ਼ ਬਣਾਇਆ ਹੈਗਾ ਜਿਹੜਾ ਕੁੜਤਾ ਬਣਾਇਆ ਹੈਗਾ, ਇਹਦੀ ਹਿੱਪ ਵੱਧ ਰੱਖੀ ਹੋਈ ਹੈ ਮੇਰੀ, ਕਿਉਂਕਿ ਇਹ ਮੈਂ ਥੋੜਾ ਜਿਹਾ ਏ ਸ਼ੇਪ ਵਾਂਗੂ ਸ਼ਰਟ ਹੈ ਜਿਹੜੀ ਉਹ ਬਣਾਈ ਸੀਗੀ। ਤੁਹਾਨੂੰ ਖੁੱਲਾ ਲੱਗ ਰਿਹਾ ਹੋਣਾ, ਬਟ ਤੁਸੀਂ ਆਪਦੀ ਫਿਟਿੰਗ ਦੇ ਅਕੋਰਡਿੰਗ ਜਿੱਦਾਂ ਦਾ ਵੀ ਰੱਖਣਾਗਾ ਤੁਸੀਂ ਉਦਾਂ ਦਾ ਰੱਖ ਸਕਦੇ ਹੋ, ਆਪਦੀ ਚੁਆਇਸ ਅਕੋਰਡਿੰਗ ਜਿੱਦਾਂ ਤੁਹਾਨੂੰ ਵਧੀਆ ਲੱਗਦਾ। ਲਓ ਬਈ, ਇਹਦੇ ਨਾਲ ਦੇ ਜਿਹੜੇ ਸੂਟ ਆ, ਠੀਕ ਆ, ਦੋ ਵਰਕ ਹੋਣ ਵਾਸਤੇ ਗਏ ਆ, ਦੋ, ਇੱਕ ਆ ਸੀ, ਦੋ ਤੇ ਇੱਕ ਤਿੰਨ, ਠੀਕ ਹੈ, ਤੇ ਇੱਕ ਚਾਰ ਤੇ ਪੰਜ ਤੇ ਛੇ, ਕਿਉਂਕਿ ਇਹਦੇ ਨਾਲ ਦੇ ਕਾਫੀ ਸੂਟ ਵਿਦਆਊਟ ਵਰਕ ਵੀ ਸੇਲ ਹੋ ਗਏ ਸੀਗੇ। ਆਹ ਵਰਕ ਵਾਲੇ ਛੇ ਸੂਟ ਆਪਣੇ ਕੋਲ ਅਵੇਲੇਬਲ ਹੈਗੇ ਆ, ਠੀਕ ਆ, ਸੱਤਵਾਂ ਮੇਰੇ ਪਾਇਆ ਹੋਇਆ ਵਾ। ਤੇ ਜਿਹੜਾ ਇਹਦੇ ਨਾਲ ਦੇ ਸੂਟ ਆ ਬਈ, ਆਹ ਵਾਲੇ ਮਹਿੰਦੀ ਦਿਖਾਏ ਸੀਗੇ ਉਹ ਇੱਕ, ਦੋ, ਠੀਕ ਹੈ, ਤਿੰਨ, ਚਾਰ, ਇੱਕ ਪੰਜ, ਇੱਕ ਹੋਰ ਹੋਊਗਾ, ਮੈਨੂੰ ਲੱਗਦਾ ਸੱਤ ਸੀ।
ਜਾਂ ਛੇ ਹੋਣਗੇ, ਛੇਵਾਂ ਮੈਂ ਬਣਾ ਲਿਆ, ਪੰਜ ਇਹ ਆ।
ਛੇ ਸੌ। ਹਾਂਜੀ।
ਛੇ ਸੂਟ ਇਹ ਨੇ, ਸੱਤ ਸੂਟ ਆ ਨੇ। ਕਿਸੇ ਨੇ ਵੀ ਆਰਡਰ ਕਰਨੇ ਆ, ਜਲਦੀ ਤੋਂ ਜਲਦੀ ਆਰਡਰ ਕਰ ਦਿਓ ਕਿਉਂਕਿ ਸੇਲ ਹੋ ਸਕਦੇ ਆ। ਇਹਦੇ ਨਾਲ ਕਿਸੇ ਨੇ ਦੁਪੱਟਾ ਤਿਆਰ ਕਰਾਉਣਾ ਹੋਇਆ, ਤੁਹਾਡੀ ਚੁਆਇਸ ਆ, ਤੁਸੀਂ ਕਰਵਾ ਸਕਦੇ ਹੋ। ਮੈਂ ਉੱਚੀ ਸ਼ਰਟ ਬਣਾਈ ਆ, ਤੁਸੀਂ ਲੌਂਗ ਸ਼ਰਟ ਬਣਾ ਸਕਦੇ ਹੋ। ਇਹਦੇ ਨਾਲ ਵੀ ਤੁਸੀਂ ਲੌਂਗ ਸ਼ਰਟ ਬਣਾ ਸਕਦੇ ਹੋ, ਉਹ ਤੁਹਾਡੀ ਚੁਆਇਸ ਆ। ਤੇ ਇੱਕ ਸੂਟ ਮੇਰਾ ਹੋਰ ਰੈਡੀ ਹੋ ਗਿਆ, ਉਹ ਵੀ ਕੱਲ੍ਹ ਨੂੰ ਫੋਟੋ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਹੋ ਜਾਣੀਆਂ ਨੇ। ਬਸ ਮੈਂ ਦੁਪੱਟਾ ਡਾਈ ਕਰਵਾ ਲਾਂ ਉਹਦੇ ਨਾਲ, ਉਹ ਵੀ ਮੈਂ ਤੁਹਾਨੂੰ ਅੱਜ ਵਾਲੇ ਵਲੌਗ ਦੇ ਵਿੱਚ ਪ੍ਰੋਪਰ ਡਿਟੇਲ ਦੇ ਵਿੱਚ ਜਾਣਕਾਰੀ ਉਹ ਸੂਟ ਬਾਰੇ ਵੀ ਦੇ ਦੇਣੀ ਆ। ਤਾਂ ਕਾਟਨ ਦੇ ਤਿੰਨੇ ਸੂਟ ਮੈਂ ਰੈਡੀ ਕੀਤੇ ਸੀਗੇ, ਤਾਂ ਤਿੰਨੇ ਤੁਹਾਡੇ ਨਾਲ ਸ਼ੇਅਰ ਕਰਤੇ। ਤੇ ਕੱਲ੍ਹ ਨੂੰ ਇੱਕ ਹੋਰ ਵੀ ਹੋ ਰਿਹਾ ਰੈਡੀ, ਜਾਂ ਫਿਰ ਕੱਲ੍ਹ ਵਾਲੇ ਵਲੌਗ ਦੇ ਵਿੱਚ ਆਪਾਂ ਦੋ ਸੂਟ ਉਹ ਦਿਖਾ ਦਾਂਗੇ, ਅੱਜ ਤੁਹਾਨੂੰ ਮੈਂ ਆਹ ਦਿਖਾਤੀ। ਬਾਕੀ ਮੇਰੇ ਜਾਰਜੱਟ ਦੇ ਵੀ ਸੂਟ ਆ ਜਿਹੜੇ ਉਹ ਰੈਡੀ ਹੋ ਰਹੇ ਨੇ, ਜਲਦੀ ਤੋਂ ਜਲਦੀ ਸਾਰਾ ਮਟੀਰੀਅਲ ਆਪਣਾ ਰੈਡੀ ਹੋ ਰਿਹਾ। ਤੇ ਤੁਹਾਡੇ ਵਾਸਤੇ ਮੈਂ ਕਾਟਨ ਦੇ ਹੋਰ ਵੀ ਬਹੁਤ ਸੋਹਣੇ ਸੋਹਣੇ ਪ੍ਰਿੰਟ ਲੈ ਕੇ ਆ ਰਹੀ ਹਾਂ, ਠੀਕ ਆ। ਤਾਂ ਜਰੂਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਠੀਕ ਆ। ਫੁੱਲ ਵਲੌਗ ਦੇਖਿਆ ਕਰੋ, ਕੋਈ ਨਾ ਕੋਈ ਚੀਜ਼ ਮਿਸ ਹੋ ਜਾਂਦੀ ਹੈ। ਜਦੋਂ ਤੁਸੀਂ ਮੈਨੂੰ WhatsApp ਤੇ ਪੁੱਛਦੇ ਹੋ ਨਾ ਵੀ ਦੀਦੀ ਆਹ ਚੀਜ਼ ਉਹ ਮੈਂ ਵਲੌਗ 'ਚ ਦੱਸੀ ਹੁੰਦੀ ਹੈ, ਤਾਂ ਪ੍ਰੋਪਰ ਵਲੌਗ ਦੇਖਿਆ ਕਰੋ। ਤੇ ਕੰਟੈਕਟ ਨੰਬਰ ਬਾਹਠ ਅੱਠ ਸੌ ਇਕੱਤੀ ਸਤੱਤਰ ਇੱਕ ਸੌ ਸੱਤਰ ਵਾਲੇ ਨੰਬਰ ਤੇ ਤੁਸੀਂ ਕੰਟੈਕਟ ਕਰਨਾ ਸੂਟ ਦੇ ਲਈ, ਠੀਕ ਹੈ ਜੀ।